ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਸਾਡੀ ਰਸੋਈ ਵਿੱਚ ਪਾਈ ਜਾਣ ਵਾਲੀ ਇੱਕ ਆਮ ਜਿਹੀ ਚੀਜ਼ ਪਿਆਜ਼ ਕੀ ਮਰਦਾਨਾ ਤਾਕਤ ਵਧਾ ਸਕਦਾ ਹੈ? ਇਹ ਸਿਰਫ ਗੱਲਾਂ ਹੀ ਨੇ ਜਾਂ ਇਹਦੇ ਪਿੱਛੇ ਕੋਈ ਸੱਚਾਈ ਵੀ ਹੈ? ਅੱਜ ਤੁਸੀਂ ਜਾਣੋਗੇ ਅੱਜ ਦੀ ਮਾਡਰਨ ਸਾਇੰਸ ਦੁਆਰਾ ਪ੍ਰਮਾਣਿਤ ਸੱਚ ਕਿ ਪਿਆਜ਼ ਵਾਕਿਆ ਹੀ ਮਰਦਾਨਾ ਤਾਕਤ ਵਧਾ ਸਕਦਾ ਹੈ। ਇਸ ਵਿਸ਼ੇ ਤੇ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ ਰਮਜੀਤ ਸਿੰਘ ਜੀ, ਔਰ ਸਾਰੇ ਹੀ ਦੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ।
ਸਰ ਜੀ, ਕੀ ਪਿਆਜ਼ ਵਾਕਿਆ ਹੀ ਮਰਦਾਨਾ ਤਾਕਤ ਵਧਾਉਂਦਾ ਹੈ?
ਜੀ ਦੇਖੋ, ਇਹਨੂੰ ਅਸੀਂ ਅਲੱਗ-ਅਲੱਗ ਜਿਹੜੇ ਹੈਗੇ ਨੇ ਪੁਰਾਣੀਆਂ, ਚਾਹੇ ਉਹ ਆਯੁਰਵੈਦ ਹੈ, ਚਾਹੇ ਯੂਨਾਨੀ ਮੈਡੀਸਨ ਨੇ, ਜਾਂ ਫਿਰ ਅੱਜ ਦੀ ਮਾਡਰਨ ਸਾਇੰਸ ਹੈ, ਇਹ ਤੋਂ ਜਾਣਾਂਗੇ ਇਹਦੀ ਸੱਚਾਈ।
ਜੀ।
ਅਗਰ ਅਸੀਂ ਪੁਰਾਣੀ ਸਾਡਾ ਜਿਹੜਾ ਆਯੁਰਵੇਦ ਹੈ ਉਹਦੇ 'ਚ, ਜਾਂ ਫਿਰ ਅਸੀਂ ਯੂਨਾਨੀ ਜਿਹੜੀ ਹੈ ਮੈਡੀਸਨ ਦਾ ਜਿਹੜੀ ਹੈਗੀ ਹੈ ਇਲਾਜ ਦੀ ਪੱਧਤੀ, ਉਹਦੇ 'ਚ ਦੇਖੀਏ ਤੇ ਪਿਆਜ਼ ਨੂੰ ਵਾਕਿਆ ਹੀ ਮਰਦਾਨਾ ਤਾਕਤ ਵਧਾਉਣ ਵਾਲਾ ਕਿਹਾ ਗਿਆ ਹੈ।
ਜੀ।
ਕਿਉਂਕਿ ਇਹਦੇ ਖਾਣ ਨਾਲ ਸਰੀਰ ਦੇ ਵਿੱਚ ਗਰਮੀ ਵੱਧਦੀ ਹੈ, ਬਲੱਡ ਸਰਕੂਲੇਸ਼ਨ ਜਿਹੜਾ ਉਹ ਸੁਧਰਦਾ ਆ, ਜਿਹੜਾ ਸਟੈਮਿਨਾ ਹੈ ਉਹ ਵੱਧਦਾ ਆ, ਤੇ ਇਹ ਸਾਰੇ ਜਿਹੜੀਆਂ ਚੀਜ਼ਾਂ ਨੇ ਇਹ ਕਿਤੇ ਨਾ ਕਿਤੇ ਇਸ਼ਾਰਾ ਦਿੰਦੀਆਂ ਨੇ ਇਸ ਪਾਸੇ ਕਿ ਜਿਹੜਾ ਮਰਦਾਨਾ ਤਾਕਤ ਇਹਦੇ ਨਾਲ ਵੱਧਦੀ ਹੈ।
ਜੀ। ਜੀ।
ਨਾਲ ਹੀ ਅੱਜ ਦੀ ਜਿਹੜੀ ਮਾਡਰਨ ਸਾਇੰਸ ਹੈ ਇਹ ਤੋਂ ਵੀ ਦੇਖ ਲੈਂਦੇ ਹਾਂ ਕਿ ਕੀ ਇਹ ਕੀ ਕਹਿੰਦੀ ਹੈ।
ਜੀ।
ਉੱਨੀ ਸੌ ਸਤਾਹਠ ਤੋਂ ਲੈ ਕੇ ਇਸ ਸਬਜੈਕਟ ਦੇ ਉੱਤੇ ਬਹੁਤ ਸਾਰੀਆਂ ਖੋਜਾਂ ਹੋ ਰਹੀਆਂ ਨੇ।
ਜੀ।
ਸ਼ੁਰੂ 'ਚ ਜਿਹੜੀਆਂ ਖੋਜਾਂ ਸੀ ਉਹ ਪਹਿਲਾਂ ਜਾਨਵਰਾਂ ਦੇ ਉੱਤੇ ਕੀਤੀਆਂ ਗਈਆਂ, ਖਾਸ ਕਰਕੇ ਚੂਹਿਆਂ ਦੇ ਉੱਤੇ। ਉਹਨਾਂ ਨੂੰ ਇੱਕ ਲਿਮਟ ਮਾਤਰਾ ਵਿੱਚ ਪਿਆਜ਼ ਦਿੱਤਾ ਗਿਆ, ਪਿਆਜ਼ ਦਾ ਰਸ ਕੱਢ ਕੇ ਦਿੱਤਾ ਗਿਆ ਉਹਨਾਂ ਨੂੰ ਕਿ ਇਸ ਤਰ੍ਹਾਂ ਪਿਆਜ਼ ਉਹ ਖਾਂਦੇ ਨੇ।
ਜੀ।
ਤੇ ਦੇਖਿਆ ਇਹ ਗਿਆ ਕਿ ਉਹਦੇ ਨਾਲ ਉਹਨਾਂ ਦੀ ਸਪਰਮ ਕੁਆਲਿਟੀ ਜਿਹੜੀ ਹੈ ਉਹ ਵੀ ਵਧੀ, ਜਿਹੜੇ ਸਪਰਮਸ ਦੀ ਚੱਲਣ ਦੀ ਸਮਰੱਥਾ ਹੁੰਦੀ ਹੈ ਮੋਟਿਲਿਟੀ, ਉਹ ਵੀ ਵਧੀ।
ਜੀ।
ਸੋ ਇਹ ਇਸ਼ਾਰਾ ਜਾਨਵਰਾਂ ਉੱਤੇ ਸਟੱਡੀ ਦਾ ਵੀ ਮਿਲਿਆ ਕਿ ਇਹਦੇ ਨਾਲ ਮਰਦਾਨਾ ਤਾਕਤ ਜਿਹੜੀ ਵੱਧਦੀ ਹੈ। ਫਿਰ ਉਸ ਤੋਂ ਲੈ ਕੇ ਲੰਮੀਆਂ ਸਟੱਡੀ ਚੱਲਦੀਆਂ ਰਹੀਆਂ ਨੇ, ਹੁਣ ਵੀ ਚੱਲ ਚੱਲ ਰਹੀਆਂ ਨੇ ਅਜੇ ਵੀ, ਤੇ ਉਹਨਾਂ ਦੇ ਵਿੱਚ ਸਾਰੇ ਜਿੰਨੇ ਵੀ ਰਿਜ਼ਲਟ ਆ ਰਹੇ ਨੇ ਉਹ ਪੋਜ਼ਿਟਿਵ ਹੀ ਆ ਰਹੇ ਨੇ।
ਜੀ।
ਵਾਸਤਵ ਦੇ ਵਿੱਚ ਇਹ ਜਿਹੜਾ ਇਹਦੇ ਵਿੱਚ ਸਮਰੱਥਾ ਹੈਗੀ ਹੈ ਮਰਦਾਨਾ ਤਾਕਤ ਨੂੰ ਵਧਾਉਣ ਦੀ।
ਜੀ।
ਰੀਜ਼ਨ ਹੈਗਾ ਇਹਦੇ ਵਿੱਚੋਂ ਮਿਲਣ ਵਾਲੇ ਪੋਸ਼ਕ ਤੱਤ। ਇਹਦੇ ਵਿੱਚੋਂ ਮਿਲਦੇ ਨੇ ਬਹੁਤ ਹੀ ਪਾਵਰਫੁਲ ਐਂਟੀਆਕਸੀਡੈਂਟਸ, ਸਲਫਰ ਕੰਪਾਊਂਡਸ, Flavonoids, vitamin C, ਫੋਲੇਟ ਤੇ ਪੋਟਾਸ਼ੀਅਮ ਇਹ ਸਾਰੇ ਜਿਹੜੇ ਨੇ ਇਹ ਖੂਨ ਨੂੰ ਸਾਫ਼ ਕਰਨ ਦੇ ਵਿੱਚ ਕੰਮ ਕਰਦੇ ਨੇ, ਬਲੱਡ ਸਰਕੂਲੇਸ਼ਨ ਨੂੰ ਤੇਜ਼ ਕਰਨ ਦੇ ਵਿੱਚ ਕੰਮ ਕਰਦੇ ਨੇ ਅਤੇ ਨਾਲ ਹੀ ਜਿਹੜੇ ਹਾਰਮੋਨਸ ਨੇ ਉਹਨਾਂ ਨੂੰ ਬੈਲੈਂਸ ਕਰਨ ਦੇ ਵਿੱਚ ਮਦਦ ਕਰਦੇ ਨੇ।
ਜੀ। ਜੀ। ਜੀ।
ਔਰ ਇਹੀ ਚੀਜ਼ਾਂ ਜਿਹੜੀਆਂ ਨੇ ਨਾ, ਇਹ ਜਿਹੜੀਆਂ ਮਰਦਾਨਾ ਤਾਕਤ ਵਾਸਤੇ ਜ਼ਰੂਰੀ ਹੁੰਦੀਆਂ ਨੇ।
ਜੀ।
ਬਲੱਡ ਸਰਕੂਲੇਸ਼ਨ ਜਦੋਂ ਤੇਜ਼ ਹੋਏਗਾ, ਖੂਨ ਜਿੰਨਾ ਚੰਗਾ ਹੋਏਗਾ, ਓਨਾ ਮਰਦਾਨਾ ਅੰਗ ਵੱਲ ਖੂਨ ਦੀ ਸਪਲਾਈ ਜਿਹੜੀ ਹੈ ਉਹ ਚੰਗੀ ਹੋਏਗੀ ਤੇ ਜਿਹਦੇ ਕਰਕੇ ਉਹਦਾ ਜਿਹੜਾ ਤਣਾਅ ਉਹ ਪੂਰੀ ਤਰ੍ਹਾਂ ਪ੍ਰੋਪਰ ਹੋਵੇਗਾ।
ਜੀ।
ਨਾਲ ਹੀ ਕਿਉਂਕਿ ਜਿਹੜੀ ਪੁਰਾਣੀਆਂ ਸਟੱਡੀਜ਼ ਸੀਗੀਆਂ ਉਹ 'ਚ ਚੂਹਿਆਂ ਦੇ ਉੱਤੇ ਜਿਹੜੀਆਂ ਉਹਨਾਂ ਨੇ ਦੱਸ ਹੀ ਦਿੱਤਾ ਸੀਗਾ, ਉਹ ਫਿਰ ਬਾਅਦ 'ਚ ਜਾ ਕੇ ਇਨਸਾਨਾਂ 'ਚ ਵੀ ਜਦੋਂ ਹੋਈ ਤੇ ਉਹਦੇ 'ਚ ਵੀ ਦੇਖਿਆ ਗਿਆ ਕਿ ਇਹਦੇ 'ਚ ਜਿਹੜੇ ਫਿਰ ਸਪਰਮ ਜਿਹੜੇ ਨੇ ਉਹਨਾਂ ਦੀ ਕੁਆਲਿਟੀ ਸੁਧਰਦੀ ਹੈ। ਇੱਕ ਹੋਰ ਬੜਾ ਮਹੱਤਵਪੂਰਨ ਸਾਡਾ ਮਰਦਾਨਾ ਹਾਰਮੋਨ ਹੁੰਦਾ ਆ ਟੈਸਟੋਸਟੇਰੋਨ।
ਜੀ।
ਇਹ ਬੜਾ ਮਹੱਤਵਪੂਰਨ ਹੁੰਦਾ ਹੈ, ਚਾਹੇ ਉਹ ਸੈਕਸ ਡਰਾਈਵ ਹੈ ਚਾਹੇ ਉਹ ਮਸਲ ਦਾ ਬਣਨਾ ਆ ਚਾਹੇ ਉਹ ਸਪਰਮ ਦੀ ਕੁਆਲਿਟੀ ਹੈ, ਚਾਹੇ ਉਹ ਊਰਜਾ ਆ, ਇਹ ਸਾਰਿਆਂ ਦੇ ਉੱਤੇ ਇਹ ਹਾਰਮੋਨ ਬੜਾ ਮਹੱਤਵਪੂਰਨ ਹੈ।
ਜੀ। ਜੀ। ਜੀ।
ਤੇ ਜਿਹੜਾ ਪਿਆਜ਼ ਹੈ ਇਹਦੇ ਕੰਪਾਊਂਡ ਦਾ ਸਿੱਧਾ ਇਫੈਕਟ ਇਸ ਹਾਰਮੋਨ ਨੂੰ ਵਧਾਉਣ ਦੇ ਉੱਤੇ ਹੈਗਾ।
ਜੀ।
ਅਗਲਾ ਸੀਗਾ ਕਿ ਜਿਹੜੇ ਸਪਰਮਸ ਨੇ ਇਹ ਬੜੇ ਨਾਜ਼ੁਕ ਹੁੰਦੇ ਨੇ।
ਜੀ।
ਆਕਸੀਡੇਟਿਵ ਸਟ੍ਰੈਸ ਇਹਨੂੰ ਬਹੁਤ ਛੇਤੀ ਨੁਕਸਾਨ ਪਹੁੰਚਾ ਦਿੰਦੀ ਹੈ ਤੇ ਅਗਰ ਕੋਈ ਸਪਰਮ ਅਗਰ ਐਗ ਤੱਕ ਪਹੁੰਚੇਗਾ ਹੀ ਨਹੀਂ, ਅੰਡੇ ਤੱਕ ਪਹੁੰਚੇਗਾ ਹੀ ਨਹੀਂ, ਉੱਥੇ ਉਹਦਾ ਮੇਲ ਨਹੀਂ ਹੋਏਗਾ ਤੇ ਗਰਭ ਠਹਿਰਨ ਦੀ ਸੰਭਾਵਨਾ ਨਹੀਂ ਬਣਦੀ।
ਜੀ।
ਹੁਣ ਇਹਦੇ ਵਾਸਤੇ ਬੜਾ ਜ਼ਰੂਰੀ ਹੈ ਕਿ ਸਪਰਮ ਦੀ ਜਿਹੜੀ ਚਾਲ ਹੈ ਉਹ ਵੀ ਸਹੀ ਹੋਵੇ ਤੇ ਉਹਦਾ ਜਿਹੜਾ ਸਟੈਮਿਨਾ ਉਹ ਵੀ ਚੰਗਾ ਹੋਵੇ, ਕੁਆਲਿਟੀ ਉਹਦੀ ਚੰਗੀ ਹੋਵੇ।
ਜੀ।
ਸੋ ਇਹ ਸਿੱਧਾ ਅਸਰ ਇਹਦਾ ਦੇਖਿਆ ਗਿਆ ਕਿ ਸਪਰਮ ਜਿਹੜੀ ਹੈ ਉਹਦੀ ਗਿਣਤੀ ਵੀ ਵਧੀ ਤੇ ਉਹਦੀ ਜਿਹੜੀ ਹੈਲਥ ਹੈ ਉਹ ਵੀ ਸੁਧਰੀ, ਉਹਦੀ ਜਿਹੜੀ ਸਪੀਡ ਸੀ ਉਹਦੇ ਵਿੱਚ ਵੀ ਫਰਕ ਆਇਆ, ਜਿਹਦੇ ਨਾਲ ਜਿਹੜਾ ਸਪਰਮ ਹੈ ਜ਼ਿਆਦਾ ਫਰਟੀਲਾਈਜ਼ ਹੋਇਆ, ਕਿਉਂਕਿ ਪਿਆਜ਼ ਵਿੱਚ ਮੌਜੂਦ ਐਂਟੀਆਕਸੀਡੈਂਟ ਉਹਨਾਂ ਦੀ ਵੀ ਰੱਖਿਆ ਕਰਦੇ ਨੇ।
ਜੀ।
ਅਗਲੀ ਚੀਜ਼ ਜਿਹੜੀ ਇਹਨੂੰ ਮਰਦਾਨਾ ਤਾਕਤ ਨੂੰ ਵਧਾਉਣ ਦੇ ਵਿੱਚ ਸਹਾਇਕ ਹੁੰਦੀ ਹੈ ਕਿ ਪਿਆਜ਼ ਜਿਹੜਾ ਉਹ ਖੂਨ ਦੇ ਬਹਾਵ ਨੂੰ ਤੇਜ਼ ਕਰਨ ਦੇ ਵਿੱਚ ਮਦਦ ਕਰਦਾ ਹੈ। ਉਹਦਾ ਕਾਰਨ ਇਹ ਹੈ ਕਿ ਇਹਦੇ ਵਿੱਚ ਜਿਹੜੇ ਜਿਹੜਾ ਪੋਸ਼ਣ ਹੈ ਉਹ ਨਾਈਟ੍ਰਿਕ ਆਕਸਾਈਡ ਜ਼ਿਆਦਾ ਪ੍ਰੋਡਿਊਸ ਕਰਦਾ ਹੈ ਸਰੀਰ ਦੇ ਵਿੱਚ, ਤੇ ਜਦੋਂ ਵੀ ਨਾਈਟ੍ਰਿਕ ਆਕਸਾਈਡ ਜ਼ਿਆਦਾ ਬਣਦੇ ਨੇ ਤੇ ਸਾਡੀਆਂ ਖੂਨ ਦੀਆਂ ਨਾੜੀਆਂ ਜਿਹੜੀਆਂ ਉਹ ਰਿਲੈਕਸ ਹੁੰਦੀਆਂ ਨੇ, ਉਹਨਾਂ ਵਿੱਚ ਬਲੱਡ ਦਾ ਫਲੋ ਬੜਾ ਚੰਗਾ ਹੁੰਦਾ ਹੈ।
ਜੀ।
ਤੇ ਕਿਉਂਕਿ ਜਿਹੜਾ ਮਰਦਾਨਾ ਅੰਗ ਦੀ ਜਿਹੜੀ ਸਖਤੀ ਹੈ ਉਹ ਡਿਪੈਂਡ ਕਰਦੀ ਹੈ ਕਿ ਕਿੰਨੀ ਤੇਜ਼ੀ ਨਾਲ ਖੂਨ ਉਹਦੇ ਤੱਕ ਪਹੁੰਚਦਾ ਹੈ ਕਿਉਂਕਿ ਬਲੱਡ ਹੀ ਉਹਦੇ 'ਚ ਪਹੁੰਚ ਕੇ ਉਹਨੂੰ ਸਖਤ ਕਰਦਾ ਆ ਤੇ ਫਿਰ ਉਹ ਕਿੰਨੀ ਦੇਰ ਉਹ ਬਲੱਡ ਉੱਥੇ ਰੁਕਦਾ ਵੀ ਹੈ ਉਹ ਉਹਦੀ ਅੱਗੇ ਜਿਹੜੀ ਜਿਹੜੀ ਟਾਈਮਿੰਗ ਹੈ ਉਹਨੂੰ ਸੁਧਾਰਦਾ ਆ।
ਜੀ। ਜੀ।
ਸੋ ਦੋਨਾਂ ਚੀਜ਼ਾਂ ਦੇ ਵਿੱਚ ਹੀ ਦੇਖਿਆ ਗਿਆ ਕਿ ਇਹ ਸਾਰੇ ਜਿਹੜੇ ਇਹਦੇ ਵਿੱਚ ਤੱਤ ਨੇ ਪਿਆਜ਼ ਦੇ ਵਿੱਚ, ਉਹ ਇਹਨਾਂ ਚੀਜ਼ਾਂ ਨੂੰ ਸੁਧਾਰਦੇ ਨੇ, ਬਲੱਡ ਸਰਕੂਲੇਸ਼ਨ ਨੂੰ ਸਹੀ ਕਰਦੇ ਨੇ, ਕਿਉਂਕਿ ਨਾਈਟ੍ਰਿਕ ਆਕਸਾਈਡ ਬਣਾ ਕੇ ਨਸਾਂ ਨੂੰ ਵੀ ਰਿਲੈਕਸ ਕਰਦੇ ਨੇ ਤੇ ਨਾਲ ਦੀ ਨਾਲ ਖੂਨ ਦਾ ਵਹਾਅ ਜਿਹੜਾ ਉਹ ਉਹਦੇ ਨਾਲ ਬਹੁਤ ਚੰਗਾ ਹੁੰਦਾ ਹੈ। ਇਹ ਲਗਭਗ ਉਹੀ ਕੰਮ ਹੈ ਜੇ ਜਿਹੜਾ ਕਿ ਵਾਇਗਰਾ ਵਰਗੀਆਂ ਦਵਾਈਆਂ ਕਰਦੀਆਂ ਨੇ, ਉਹਨਾਂ ਦੇ ਵਿੱਚ ਵੀ ਇਹੋ ਹੀ ਇਫੈਕਟ ਪਾਏ ਜਾਂਦੇ ਨੇ।
ਜੀ।
ਇੱਕ ਚੀਜ਼ ਹੋਰ ਬੜੀ ਇੰਟਰਸਟਿੰਗ ਇਹ 'ਚ ਸਾਹਮਣੇ ਆਈ ਕਿ ਇਹਦੇ ਜਿਹੜੇ ਕੰਪਾਊਂਡਸ ਨੇ, ਇਹਦੇ 'ਚ ਫਾਈਬਰ ਵੀ ਨੇ, ਬਾਕੀ ਜਿਹੜੇ ਐਂਟੀਆਕਸੀਡੈਂਟ ਮਿਲ ਕੇ ਜਿਹੜੇ ਸ਼ੂਗਰ ਦੇ ਮਰੀਜ਼ ਨੇ ਉਹਨਾਂ ਦੀ ਸ਼ੂਗਰ ਕੰਟਰੋਲ ਦੇ ਵਿੱਚ ਵੀ ਮਦਦ ਕਰਦੇ ਨੇ। ਸ਼ੂਗਰ ਦਾ ਵਧਣਾ ਵੀ ਮਰਦਾਨਾ ਤਾਕਤ ਨੂੰ ਬੜੀ ਤੇਜ਼ੀ ਨਾਲ ਘਟਾਉਂਦਾ ਹੈ ਤੇ ਜਿੱਥੇ ਸ਼ੂਗਰ ਦਾ ਕੰਟਰੋਲ ਹੁੰਦਾ ਹੈ ਤੇ ਉੱਥੇ ਵੀ ਮਰਦਾਨਾ ਤਾਕਤ ਜਿਹੜੀ ਲੰਮੇ ਸਮੇਂ ਤੱਕ ਬਣੀ ਰਹਿੰਦੀ ਹੈ। ਅਗਲਾ ਜਿਹੜਾ ਫਾਇਦਾ ਇੱਕ ਹੋਰ ਪਿਆਜ਼ ਦਾ ਜਿਹੜਾ ਜੁੜਿਆ ਹੋਇਆ ਹੈ ਪੂਰੇ ਸਰੀਰ ਦੀ ਤਾਕਤ ਨਾਲ, ਕਿ ਇਹ ਸਰੀਰ ਦੇ ਮੈਟਾਬੋਲਿਜ਼ਮ ਨੂੰ ਸੁਧਾਰਦਾ ਹੈ ਤੇ ਜਦੋਂ ਪਾਚਨ ਤੰਤਰ ਮੈਟਾਬੋਲਿਜ਼ਮ ਜਦੋਂ ਸੁਧਰਦਾ ਹੈ ਤੇ ਫਿਰ ਪੂਰੇ ਸਰੀਰ ਦੇ ਉੱਤੇ ਪੋਜ਼ਿਟਿਵ ਅਸਰ ਹੁੰਦਾ ਹੈ।
ਜੀ,
ਉਹਦੇ ਨਾਲ ਸਾਰੇ ਸਰੀਰ ਦੀ ਤਾਕਤ ਵੱਧਦੀ ਹੈ ਤੇ ਨਾਲ ਹੀ ਸਟੈਮਿਨਾ ਵੀ ਵੱਧਦਾ ਹੈ।
ਸੋ ਦੋਸਤੋ, ਇਹ ਤੋਂ ਪਹਿਲਾਂ ਕਿ ਗੱਲਬਾਤ ਅੱਗੇ ਵਧਾਈਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਹੀ ਲੱਗੇ ਹੱਥ ਲਾਈਕ ਸ਼ੇਅਰ ਵੀ ਕਰ ਦਿਓ। ਆਜੋ ਫਿਰ ਗੱਲਬਾਤ ਅੱਗੇ ਵਧਾਉਂਦੇ ਹਾਂ। ਸੋ ਸਰ ਜੀ, ਇਹ ਜਿਹੜਾ ਪਿਆਜ਼ ਹੈ ਇਹ ਵਾਇਗਰਾ ਵਰਗੀਆਂ ਦਵਾਈਆਂ ਵਾਂਗ ਹੀ ਅਸਰ ਕਰਦਾ ਹੈ ਜਾਂ ਇਹਦਾ ਅਸਰ ਕੁਝ ਅਲੱਗ ਹੈ?
ਜੀ, ਇਹ ਵਾਇਗਰਾ ਵਾਂਗ ਕੰਮ ਨਹੀਂ ਕਰਦਾ। ਵਾਇਗਰਾ ਇੱਕ ਅਲੱਗ ਇਸ ਜਿਹੀਆਂ ਦਵਾਈਆਂ ਜਿਹੜੀਆਂ ਹੁੰਦੀਆਂ ਨੇ ਉਹ ਸਿਰਫ ਸੈਕਸ ਡਰਾਈਵ ਨੂੰ ਵਧਾਉਣ ਵਾਸਤੇ ਹੀ ਕੰਮ ਹੁੰਦੀਆਂ ਨੇ।
ਜੀ।
ਅਨਨੈਚੁਰਲ ਤਰੀਕੇ ਨਾਲ ਜਿਹੜਾ ਸਟੈਮਿਨਾ ਵਧਾਇਆ ਜਾਂਦਾ ਹੈ ਤੇ ਦਵਾਈਆਂ ਦੇ ਤੁਹਾਨੂੰ ਪਤਾ ਫਿਰ ਲੰਮੇ ਸਮੇਂ 'ਚ ਸਾਈਡ ਇਫੈਕਟ ਵੀ ਹੁੰਦੇ ਨੇ।
ਜੀ ਬਿਲਕੁਲ।
ਇਹ ਕੋਈ ਇਸ ਤਰ੍ਹਾਂ ਦਾ ਕੰਮ ਨਹੀਂ ਹੈ ਇਹਦਾ, ਇਹ ਇੱਕ ਸਪੋਰਟਿੰਗ ਫੂਡ ਹੈ ਜਿਹੜਾ ਜਿਉਂ-ਜਿਉਂ ਇਹਨੂੰ ਖਾਧਾ ਜਾਂਦਾ ਹੈ ਤੇ ਫਿਰ ਹੌਲੀ-ਹੌਲੀ ਇਹ ਸਰੀਰ ਦੇ ਵਿੱਚ ਇਹ ਸਾਰੀਆਂ ਤਬਦੀਲੀਆਂ ਲੈ ਕੇ ਆਉਂਦਾ ਹੈ ਔਰ ਪਰਮਾਨੈਂਟਲੀ ਲੈ ਕੇ ਆਉਂਦਾ ਹੈ।
ਜੀ।
ਠੀਕ ਹੈ। ਸੋ ਫਾਇਦੇ ਜਿਹੜੇ ਨੇ ਇਹਦੇ, ਇਹ ਲੰਮੇ ਸਮੇਂ ਦੇ ਵਿੱਚ ਨੇ। ਜਦੋਂ ਕੋਈ ਵੀ ਬੰਦਾ ਪਿਆਜ਼ ਨੂੰ ਸਹੀ ਤਰੀਕੇ ਨਾਲ ਦੋ ਤਿੰਨ ਮਹੀਨੇ ਵਰਤਦਾ ਹੈ ਤੇ ਫਿਰ ਉਹਨੂੰ ਸਾਰੇ ਰਿਜ਼ਲਟ ਜਿਹੜੇ ਨੇ ਉਹ ਮਿਲਣੇ ਸ਼ੁਰੂ ਹੁੰਦੇ।
ਜੀ, ਰਿਜ਼ਲਟ ਵੀ ਥੋੜਾ ਲੰਮੇ ਚਿਰ ਬਾਅਦ ਆਉਣਾ ਹੈ ਤੇ ਅਸਰ ਵੀ ਜ਼ਿਆਦਾ ਲੰਮਾ ਚਿਰ ਰਹੇਗਾ।
ਜ਼ਿਆਦਾ ਲੰਮਾ ਚਿਰ ਰਹਿਣਾ, ਬਿਲਕੁਲ ਜੀ, ਬਿਲਕੁਲ।
ਜੀ। ਸੋ ਸਰ ਜੀ, ਇਹਨੂੰ ਫਿਰ ਖਾਣ ਦਾ ਸਹੀ ਤਰੀਕਾ ਕੀ ਹੈ?
ਜੀ, ਬੜਾ ਹੀ ਮਹੱਤਵਪੂਰਨ ਹੈ ਵੀ ਜਾਣਨਾ ਜੀ, ਕਿਉਂਕਿ ਅਕਸਰ ਪਿਆਜ਼ ਤੇ ਖੂਬ ਖਾਧਾ ਜਾਂਦਾ ਹੈ। ਕੋਈ ਵੀ ਸਬਜ਼ੀ ਬਣਾਉਣੀ ਹੈ ਤਾਂ ਉਸਨੂੰ ਤਲ ਲੈਂਦੇ ਹਾਂ, ਤੜਕ ਲੈਂਦੇ ਹਾਂ, ਭੁੰਨ ਲੈਂਦੇ ਹਾਂ ਤੇ ਫਿਰ ਉਸਨੂੰ ਹਰ ਇੱਕ ਸਬਜ਼ੀ 'ਚ ਇਸ ਤਰੀਕੇ ਨਾਲ ਵਰਤਿਆ ਜਾਂਦਾ।
ਜੀ।
ਤੜਕੇ 'ਚ ਤੇ ਪਿਆਜ਼ ਪਹਿਲਾਂ ਹੈ, ਲੇਕਿਨ ਉਹ ਸਾਡਾ ਖਾਣ ਦਾ ਤਰੀਕਾ ਜਿਹੜਾ ਉਹ ਸਭ ਤੋਂ ਗਲਤ ਹੈ, ਕਿਉਂਕਿ ਜਦੋਂ ਪਿਆਜ਼ ਨੂੰ ਭੁੰਨਿਆ ਜਾਂਦਾ ਹੈ, ਗਰਮ ਕੀਤਾ ਜਾਂਦਾ ਹੈ, ਤੇ ਇਹਦੇ ਇਹ ਜਿਹੜੇ ਸਾਰੇ ਗੁਣ ਨੇ ਜਿਹੜੇ ਇੱਥੇ ਕੰਮ ਆਉਣੇ ਨੇ ਉਹ ਸਾਰੇ ਖਤਮ ਹੋ ਜਾਂਦੇ ਨੇ।
ਜੀ ਬਿਲਕੁਲ। ਜੀ। ਜੀ।
ਸੋ ਇੱਥੇ ਜਿਹੜੇ ਰਿਜ਼ਲਟ ਦੇਖੇ ਗਏ ਨੇ ਉਹ ਕੱਚੇ ਪਿਆਜ਼ ਦੇ ਦੇਖੇ ਗਏ ਨੇ। ਸਲਾਦ ਦੇ ਰੂਪ 'ਚ ਖਾਣਾ ਜਾਂ ਕੱਚਾ ਪਿਆਜ਼ ਕਿਸ ਤਰ੍ਹਾਂ ਖਾਣਾ।
ਜੀ।
ਮਾਤਰਾ ਜਿਹੜੀ ਹੈ ਉਹ ਹੁੰਦੀ ਹੈ ਇੱਕ ਨਾਰਮਲ ਸਾਈਜ਼ ਦੇ ਦੋ ਪਿਆਜ਼ ਰੋਜ਼ਾਨਾ।
ਜੀ।
ਉਹਨੂੰ ਚਾਹੇ ਰੋਟੀ ਦੇ ਨਾਲ ਸਲਾਦ ਦੇ ਵਿੱਚ ਖਾ ਲਓ, ਚਾਹੇ ਉਹ ਇਸ ਤਰ੍ਹਾਂ ਇਹਨਾਂ ਨੂੰ ਕਿਸੇ ਵੀ ਦਿਨ ਦੇ ਵਿੱਚ ਟਾਈਮ ਦੇ ਵਿੱਚ ਖਾ ਲਓ। ਇਹਦੇ ਵਿੱਚ ਕੋਈ ਟਾਈਮ ਦੀ ਪਾਬੰਦੀ ਨਹੀਂ ਹੈ ਕਿ ਸਵੇਰੇ ਖਾਣੇ ਜਾਂ ਦੁਪਹਿਰ ਨੂੰ ਖਾਣੇ ਜਾਂ ਰਾਤ ਨੂੰ ਖਾਣੇ, ਸ਼ਾਮ ਨੂੰ ਖਾਣੇ ਨੇ। ਕਿਸੇ ਵੀ ਟਾਈਮ ਤੇ ਇਹਨਾਂ ਨੂੰ ਖਾਧਾ ਜਾ ਸਕਦਾ। ਲੇਕਿਨ ਕੁਆਂਟਿਟੀ ਹੈਗੀ ਹੈ ਨਾਰਮਲ ਸਾਈਜ਼ ਦੇ ਦੋ ਪਿਆਜ਼ ਇੱਕ ਬੰਦੇ ਵਾਸਤੇ।
ਜੀ।
ਅਗਰ ਉਹ ਇਹਨਾਂ ਨੂੰ ਹਲਕਾ ਜਿਹਾ ਸੇਂਧਾ ਨਮਕ ਲਾ ਕੇ ਖਾ ਲੈਂਦਾ ਹੈ, ਠੀਕ ਹੈ ਜੀ, ਜਾਂ ਥੋੜ੍ਹਾ ਜਿਹਾ ਉੱਤੇ ਨਿੰਬੂ ਨਿਚੋੜ ਲੈਂਦਾ, ਤੇ ਇਹਦੇ ਇਫੈਕਟ ਹੋਰ ਚੰਗੇ ਹੋ ਜਾਂਦੇ ਨੇ। ਸੋ ਇਹ ਖਾਣ ਦਾ ਤਰੀਕਾ ਹੈ ਉਹਦਾ। ਇਸੇ ਤਰ੍ਹਾਂ ਹੀ ਸਲਾਦ ਦੇ ਤੌਰ ਤੇ ਖਾਣਾ ਹੈ, ਕੱਚਾ ਹੀ, ਇਹਨੂੰ ਭੁੰਨ ਕੇ ਜਾਂ ਤੜਕ ਕੇ ਜਾਂ ਰਿੰਨ ਕੇ ਨਹੀਂ ਖਾਣਾ, ਫੇਰ ਹੀ ਇਹਦੇ ਫਾਇਦੇ ਮਿਲਦੇ ਆ, ਅਗਰ ਕੱਚਾ ਹੀ ਖਾਧਾ ਜਾਵੇ।
ਸੋ ਸਰ ਜੀ, ਇਹਨੂੰ ਕੱਟ ਕੇ ਧੋਣਾ ਵੀ ਚਾਹੀਦਾ ਜਾਂ ਉਹ ਤੋਂ ਪਰਹੇਜ਼ ਕਰਨਾ ਚਾਹੀਦਾ?
ਨਹੀਂ, ਕੱਟ ਕੇ ਕਦੇ ਵੀ ਧੋਣਾ ਨਹੀਂ ਚਾਹੀਦਾ।
ਜੀ।
ਕੁਝ ਚੀਜ਼ਾਂ ਨੇ ਜਿਹੜੀਆਂ ਪਿਆਜ਼ ਦੇ ਵਿੱਚ ਧਿਆਨ ਰੱਖਣ ਦੀ ਲੋੜ ਹੈ। ਕਈ ਵਾਰੀ ਤੁਸੀਂ ਪਿਆਜ਼ ਜਿਹੜਾ ਹੈਗਾ ਉਹਦੀ ਇੱਕ ਅਲੱਗ-ਅਲੱਗ ਕਿਸਮਾਂ ਵੀ ਆਉਂਦੀਆਂ ਨੇ, ਕਿ ਕਈ ਵਾਈਟ ਪਿਆਜ਼ ਹੁੰਦੇ ਨੇ, ਕੋਈ ਲਾਲ ਪਿਆਜ਼ ਹੁੰਦੇ, ਤੇ ਇਹਦੇ 'ਚ ਜਿਹੜੀਆਂ ਖੋਜਾਂ ਹੋਈਆਂ ਨੇ ਉਹ ਸਾਰੀਆਂ ਲਾਲ ਪਿਆਜ਼ ਤੇ ਹੋਈਆਂ ਨੇ, ਚਿੱਟੇ ਪਿਆਜ਼ ਦੇ ਉੱਤੇ ਨਹੀਂ ਹੈਗੀਆਂ।
ਜੀ।
ਸੋ ਲਾਲ ਪਿਆਜ਼ ਜਿਹੜਾ ਉਹੀ ਇਸਤੇਮਾਲ ਕਰਨਾ ਆ, ਚਿੱਟਾ ਨਹੀਂ।
ਜੀ।
ਦੂਸਰੀ ਗੱਲ ਇਹ ਹੈ ਕਿ ਕਈ ਵਾਰੀ ਤੁਸੀਂ ਦੇਖਿਆ ਹੋਵੇਗਾ ਕਿ ਪਿਆਜ਼ ਦੇ ਉੱਤੇ ਨਾ ਕਾਲੀ ਜਿਹੀ ਫੰਗਸ ਆ ਜਾਂਦੀ ਹੈ।
ਜੀ।
ਇੱਕ ਛਿਲਕਾ ਤੁਸੀਂ ਲਾਹੁੰਦੇ ਆ ਤੇ ਉੱਤੇ ਨਾ ਕਾਲਾ ਕਾਲਾ ਫੰਗਸ ਆਈ ਹੁੰਦੀ ਹੈ, ਉਹ ਪਿਆਜ਼ ਦੇ ਉੱਤੇ ਨਹੀਂ ਹੋਣੀ ਚਾਹੀਦੀ।
ਜੀ।
ਇਹ ਚੀਜ਼ ਦਾ ਖਾਸ ਧਿਆਨ ਰੱਖਣਾ, ਕਿਉਂਕਿ ਜਿਹੜੀ ਫੰਗਸ ਹੈ ਉਹ ਇਹਦੇ ਗੁਣਾਂ ਨੂੰ ਵੀ ਨਸ਼ਟ ਕਰਦੀ ਹੈ ਤੇ ਨੁਕਸਾਨ ਵੀ ਪਹੁੰਚਾਉਂਦੀ ਹੈ। ਉਹ ਪਿਆਜ਼ ਦੇ ਉੱਤੇ ਨਹੀਂ ਹੋਣੀ ਚਾਹੀਦੀ। ਪਿਆਜ਼ ਨੂੰ ਕਦੇ ਵੀ ਕੱਟ ਕੇ ਨਹੀਂ ਧੋਣਾ।
ਜੀ।
ਬਾਹਰੋਂ ਜਿਹੜੀਆਂ ਛਿੱਲਾਂ ਉਹਦੀਆਂ ਲੱਥਦੀਆਂ ਨੇ, ਜਿਹੜੀਆਂ ਸੁੱਕ ਚੁੱਕੀਆਂ ਨੇ, ਉਹ ਲਾਹੁਣੀਆਂ ਨੇ, ਤੇ ਲਾਹੁਣ ਤੋਂ ਬਾਅਦ 'ਚ ਇੱਕ ਵਾਰੀ ਇਹਨੂੰ ਧੋ ਧੋ ਦਿਓ, ਲੇਕਿਨ ਕੱਟਣ ਤੋਂ ਬਾਅਦ 'ਚ ਕਦੇ ਨਹੀਂ ਧੋਣਾ। ਜੇ ਤੁਸੀਂ ਕੱਟ ਕੇ ਧੋਵੋਗੇ ਤਾਂ ਫਿਰ ਉਹਦੇ ਬਹੁਤ ਸਾਰੇ ਗੁਣ ਜਿਹੜੇ ਉਹ ਪਾਣੀ ਦੇ ਵਿੱਚ ਚਲੇ ਜਾਣੇ।
ਜੀ।
ਸੋ ਇਹਨੂੰ ਕੱਟ ਕੇ ਨਹੀਂ ਕਦੇ ਵੀ ਧੋਣਾ ਚਾਹੀਦਾ। ਛਿੱਲ ਲਿਆ ਚੰਗੀ ਤਰ੍ਹਾਂ ਬਾਹਰੋਂ, ਹੁਣ ਕੱਟਣ ਤੋਂ ਪਹਿਲਾਂ ਉਹਨੂੰ ਧੋ ਲਓ ਜੇ ਧੋਣਾ।
ਜੀ।
ਠੀਕ, ਉਹ 'ਤੇ ਅਗਰ ਕੋਈ ਥੋੜ੍ਹੀ ਬਹੁਤ ਫੰਗਸ ਜਿਹੜੀ ਨਹੀਂ ਦਿਖਾਈ ਦੇ ਰਹੀ ਉਹ ਹੋਏ ਤਾਂ ਸਾਫ਼ ਹੋ ਜਾਂਦੀ ਹੈ। ਸੋ ਧੋ ਲੈਣਾ ਚਾਹੀਦਾ, ਲੇਕਿਨ ਕੱਟ ਕੇ ਕਦੇ ਨਹੀਂ ਧੋਣਾ।
ਜੀ।
ਇਹਨਾਂ ਚੀਜ਼ਾਂ ਦਾ ਖਿਆਲ ਰੱਖਣਾ। ਸੋ ਇਹ ਕੁਝ ਤਰੀਕੇ ਨੇ ਜਿਸ ਨਾਲ ਖਾ ਕੇ ਤੇ ਨਰਸਦੇ ਲੰਮੇ ਸਮੇਂ ਤੱਕ ਮਰਦਾਨਾ ਤਾਕਤ ਨੂੰ ਕਾਇਮ ਰੱਖਿਆ ਜਾ ਸਕਦਾ ਹੈ। ਜਿਨ੍ਹਾਂ ਦੇ ਵਿੱਚ ਇਹ ਤਾਕਤ ਘੱਟ ਹੈ, ਉਹਨਾਂ ਦੀ ਤਾਕਤ ਨੂੰ ਵਧਾਇਆ ਜਾ ਸਕਦਾ ਹੈ। ਸੋ ਇਹ ਕੁਦਰਤ ਨੇ ਬੜਾ ਇੱਕ ਵਧੀਆ ਤੋਹਫਾ ਦਿੱਤਾ ਹੈ ਪਿਆਜ਼ ਦੇ ਰੂਪ ਵਿੱਚ, ਲੇਕਿਨ ਜੇ ਉਹਨੂੰ ਅਸੀਂ ਸਹੀ ਤਰੀਕੇ ਨਾਲ ਇਸਤੇਮਾਲ ਕਰੀਏ। ਅਸੀਂ ਉਹਨੂੰ ਵੇਸਟ ਜ਼ਿਆਦਾ ਕਰ ਰਹੇ ਹਾਂ ਤੇ ਉਹਦੇ ਫਾਇਦੇ ਬਹੁਤ ਹੀ ਘੱਟ ਲੈ ਰਹੇ ਹਾਂ। ਸੋ ਇਹ ਸਹੀ ਤਰੀਕੇ ਨਾਲ ਖਾ ਕੇ ਫਾਇਦੇ ਲਏ ਜਾ ਸਕਦੇ।
ਸੋ ਸਰ ਜੀ, ਸਾਡੇ ਦੋਸਤਾਂ ਵਾਸਤੇ ਤੁਸੀਂ ਫਿਰ ਤੋਂ ਟਾਈਮ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਪਿਆਜ਼ ਦੇ ਕਮਾਲ ਦੇ ਗੁਣਾਂ ਦੇ ਬਾਰੇ। ਐਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਸਾਡੇ ਨਾਲ ਬਣੇ ਰਹੋ। ਆਓ ਰਲ ਮਿਲ ਕੇ ਬਣਾਈਏ ਇੱਕ ਹੈਲਦੀ ਦੁਨੀਆ। ਤਾਂ ਮਿਲਦੇ ਹਾਂ ਨਵੀਂ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।